ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਦੇ ਫਰੰਟ ਦੇ ਉੱਪਰ ਜਿਹੜੀ ਸਿੱਧੀ ਲੈਸ ਲਗਾਉਣੀ ਆਪਾਂ ਐਸ ਲੋਟ ਵੀ ਉਹ ਗੁੰਮ ਕਿੱਦਾਂ ਲੱਗਦੀ ਹੈਗੀ। ਆਪਾਂ ਇਹ ਵਾਲੀ ਲੈਸ ਅਟੈਚ ਕਰਨੀ ਹੈ। ਇਹ ਹੈਗਾ ਕਮੀਜ਼ ਦਾ ਫਰੰਟ ਦਾ ਪੱਲਾ। ਸਭ ਤੋਂ ਪਹਿਲਾਂ ਦੇਖੋ, ਆਪਾਂ ਇਹਦੀ ਕਟਿੰਗ ਕਰ ਰੱਖੀ ਹੈ, ਨਿਸ਼ਾਨ ਲੱਗੇ ਹੋਏ ਆ। ਇਸ ਤੋਂ ਬਾਅਦ ਆਪਾਂ ਪ੍ਰੈਸ ਨਾਲ ਨਾ ਇਹਦੀ ਕਰੀਜ਼ ਬਣਾ ਲੈਣੀ ਹੈ ਵਿਚਾਲੇ ਵਾਲੀ। ਸਭ ਤੋਂ ਪਹਿਲਾਂ ਇਸ ਤਰ੍ਹਾਂ ਸਾਰੀ ਕਮੀਜ਼ ਕੱਟ ਕਰਨ ਤੋਂ ਬਾਅਦ ਆਪਾਂ ਫਰੰਟ ਵਾਲਾ ਪੱਲਾ ਲਿਆ ਗਿਆ ਇਕੱਲਾ, ਇਹਨੂੰ ਡਬਲ ਫੋਲਡ ਹੀ ਰੱਖਿਆ ਗਿਆ ਇਸ ਤਰ੍ਹਾਂ, ਤੇ ਇਹਦੀ ਕਰੀਜ਼ ਬਣਾ ਲਈ। ਕਰੀਜ਼ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ ਗਾ। ਸਿੱਧਾ ਕਰਕੇ ਇਹ ਫੱਟੀ ਹੁੰਦੀ ਹੈ ਜਿਹੜੀ ਸਕੇਲ, ਆਪਾਂ ਇਹਦੇ ਨਾਲ ਇਹ ਕਰੀਜ਼ ਤੇ ਨਿਸ਼ਾਨ ਲਗਾ ਲੈਣਾ ਕਰੀਜ਼ ਦੇ ਉੱਪਰ ਉੱਪਰ ਇਸ ਤਰ੍ਹਾਂ। ਦੇਖੋ, ਇਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਜਿੰਨੀ ਚੌੜਾਈ 'ਚ ਲੈਸ ਲਾਉਣੀ ਹੈਗੀ ਉਹ ਇਹ ਵਾਲੀ ਲੈਸ ਆਪਾਂ ਅਟੈਚ ਕਰਾਂਗੇ। ਜਿੰਨੀ ਚੌੜਾਈ 'ਚ ਆਪਾਂ ਲਾਉਣੀ ਆ, ਇਹ ਆਪਾਂ ਗੁੰਮ ਲਗਾਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਅਟੈਚ ਕਰਨੀ ਹੈਗੀ, ਇਸ ਤਰ੍ਹਾਂ ਪੈਨਲ ਬਣਾਉਣੇ ਆ। ਦੇਖੋ, ਇਹ ਹੈਗੀ ਆਪਣੀ ਵਿਚਾਲੇ ਵਾਲੀ ਜਿਹੜੀ ਕਰੀਜ਼ ਸੀ ਉਹਦੇ ਉੱਪਰ ਵਾਲੀ ਸਿਲਾਈ। ਇਸ ਤੋਂ ਬਾਅਦ ਆਪਾਂ ਕੀ ਕਰਨਾਗਾ, ਸਾਢੇ ਚਾਰ ਇੰਚ ਆਪਾਂ ਇਧਰਲੀ ਸਾਈਡ ਤੋਂ ਲੈਣਾ। ਤੁਸੀਂ ਘੇਰ ਦੇ ਅਕੋਰਡਿੰਗ ਰੱਖ ਸਕਦੇ ਹੋ ਆਪਣਾ ਜਿਹੜਾ ਘੇਰ ਆ, ਆਪਾਂ ਉਹਦੇ ਤਿੰਨ ਚਾਰ ਹਿੱਸੇ ਕਰ ਲੈਣੇ ਆ। ਦੇਖੋ, ਇਹ ਵਿਚਾਲੇ ਵਾਲਾ ਆ ਜਾਊਗਾ। ਆਪਾਂ ਇਹ ਕਰੀਜ਼ ਤੋਂ ਰੱਖ ਕੇ ਆਪਾਂ ਲਗਾਇਆਗਾ ਸਾਢੇ ਚਾਰ ਇੰਚ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣੇ ਆ ਦੋਨੋਂ ਸਾਈਡ, ਇੱਧਰ ਵੀ ਤੇ ਇੱਧਰਲੇ ਪਾਸੇ ਵੀ। ਸਾਢੇ ਚਾਰ ਇੰਚ ਰੱਖਣ ਤੋਂ ਬਾਅਦ, ਨਿਸ਼ਾਨ ਲਗਾਉਣ ਤੋਂ ਬਾਅਦ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਸਾਰੇ ਨਿਸ਼ਾਨਾਂ ਨੂੰ ਆਪਸ 'ਚ। ਨੀਚੇ ਕਰਕੇ ਦਿਖਾ ਦੂੰ। ਇਸ ਤਰ੍ਹਾਂ ਇਹ ਨਿਸ਼ਾਨ ਜਿਹੜੇ ਆਪਾਂ ਦੋਨੋਂ ਸਾਈਡ ਲਗਾ ਲੈਣੇ ਆ। ਇਹ ਨਿਸ਼ਾਨ ਲੱਗ ਗਏ। ਹੁਣ ਆਪਾਂ ਇਸ ਦੇ ਉੱਪਰ ਲੈਸ ਅਟੈਚ ਕਰਾਂਗੇ ਗੁੰਮ। ਹਾਂਜੀ, ਦੇਖੋ ਆਪਾਂ ਇੱਕ ਸਾਈਡ ਤੇ ਇਹ ਵਾਲੀ ਲੈਸ ਆ ਜਿਹੜੀ ਉਹ ਅਟੈਚ ਕਰ ਰੱਖੀ ਹੈ ਪਹਿਲਾਂ ਹੀ, ਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਦੂਜੀ ਸਾਈਡ ਇਹ ਲੈਸ ਕਿੱਦਾਂ ਲੱਗਦੀ ਹੈ। ਦੇਖੋ, ਇਸ ਦੇ ਉੱਪਰ ਕੋਈ ਸਿਲਾਈ ਨਹੀਂ ਹੈਗੀ, ਇਹ ਆਪਾਂ ਗੁੰਮ ਅਟੈਚ ਕੀਤੀ ਹੈ। ਇੱਧਰ ਹੀ ਇਹਦੀ ਅੰਦਰਲੀ ਸਾਈਡ ਹੀ ਸਿਲਾਈਆਂ ਨੇ ਸਾਰੀਆਂ। ਇਸ ਤੋਂ ਬਾਅਦ ਦੇਖੋ, ਆਪਾਂ ਕਮੀਜ਼ ਦਾ ਸਿੱਧਾ ਪੱਲਾ ਲੈ ਲਿਆ ਤੇ ਇਹ ਨਿਸ਼ਾਨ ਲੱਗਿਆ ਹੋਇਆ ਆਪਣਾ, ਤੇ ਲੈਸ ਦਾ ਜਿਹੜਾ ਆਪਾਂ ਆਹ ਸਿੱਧਾ ਪਾਸਾ ਗਾ ਇਹਨੂੰ ਇਸ ਤਰ੍ਹਾਂ ਰੱਖਣਾ। ਦੇਖੋ ਧਿਆਨ ਨਾਲ। ਦੇਖੋ, ਆਹ ਆਪਣੀ ਲੈਸ ਦਾ ਗਾ ਜਿਹੜਾ ਇਹ ਸਿੱਧਾ ਪਾਸਾ ਗਾ ਤੇ ਆਹ ਹੈਗੀ ਇਹਦੀ ਉਲਟੀ ਸਾਈਡ। ਆਪਾਂ ਕਿਵੇਂ ਕਰਨਾ, ਦੇਖੋ ਉਲਟੀ ਸਾਈਡ ਆ ਜਿਹੜੀ ਉਹ ਉੱਪਰ ਵੱਲ ਨੂੰ ਰੱਖਣੀ ਹੈ, ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ ਇਸ ਤਰ੍ਹਾਂ ਰੱਖਣੀ ਹੈ। ਦੇਖੋ, ਜਿਹੜੀ ਸਿੱਧੀ ਸਾਈਡ ਆ ਉਹ ਥੱਲੇ ਵੱਲ ਨੂੰ ਤੇ ਜਿਹੜੀ ਉੱਪਰਲੀ ਮਤਲਬ ਕਿ ਬੈਕ ਸਾਈਡ ਆ ਉਹ ਉੱਪਰ ਵੱਲ ਨੂੰ, ਤੇ ਇੱਥੇ ਆਪਾਂ ਇਸ ਦੇ ਉੱਪਰ ਉੱਪਰ ਸਿਲਾਈ ਲਗਾਉਣੀ ਆ। ਹਾਂਜੀ, ਦੇਖੋ ਹੁਣ ਆਪਾਂ ਇਸ ਦੇ ਉੱਪਰ ਉੱਪਰ ਸਿਲਾਈ ਲਗਾਵਾਂਗੇ।
ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਉੱਥੇ ਉੱਥੇ ਰੱਖ ਕੇ ਆਪਾਂ ਇਸ ਤਰ੍ਹਾਂ ਇਹਨੂੰ ਜੜ ਲੈਣਾ ਗਾ ਇੱਕ ਸਿਲਾਈ ਨਾਲ। ਇਹ ਦੋ ਸਿਲਾਈਆਂ ਦੇ ਵਿੱਚ ਹੀ ਅਟੈਚ ਹੋ ਜਾਂਦੀ ਹੈ ਬਸ। ਨਿਸ਼ਾਨ ਦੇ ਉੱਪਰ ਉੱਪਰ ਲਗਾਈ ਚੱਲੋ ਸਿਲਾਈ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਸਾਰੀ ਤੁਹਾਨੂੰ ਸਮਝ ਆ ਸਕੇ। ਇੱਥੋਂ ਆਪਾਂ ਇਹਨੂੰ ਕੱਟ ਲੈਣਾ ਗਾ, ਇੰਨੀ ਆਪਣੀ ਲੈਸ ਆਊਗੀ, ਇੱਥੋਂ ਤੱਕ ਜੜ ਲੈਣਾ ਇਹਨੂੰ। ਇਸ ਤੋਂ ਬਾਅਦ ਦੇਖੋ ਆਪਾਂ ਕੀ ਕਰਨਾ, ਇਹ ਆਪਾਂ ਲੈਸ ਆ ਜਿਹੜੀ ਇਹ ਅਟੈਚ ਕਰ ਲਈ। ਹੁਣ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਪਲਟ ਲੈਣਾ ਗਾ, ਇਹ ਇਹਦੇ ਨਾਲ ਨਾਲ ਸਹੀ ਕਰਕੇ ਇਹਨੂੰ ਪਲਟ ਕੇ ਇਹਦੇ ਉੱਪਰ ਉੱਪਰ ਸਿਲਾਈ ਲਗਾਵਾਂਗੇ ਹੁਣ ਆਪਾਂ। ਹਾਂਜੀ, ਦੇਖੋ ਇੱਥੇ ਸਿਲਾਈ ਲਗਾ ਲੈਣੀ ਆ ਹੁਣ ਆਪਾਂ। ਜਿਹੜੀ ਆਪਾਂ ਸਿਲਾਈ ਪਹਿਲਾਂ ਲਗਾਈ ਸੀ ਉਹਦੇ ਉੱਪਰ ਉੱਪਰ ਸਿਲਾਈ ਲਗਾ ਲਓ, ਜਿਹੜੀ ਤੁਹਾਡੀ ਲੈਸ ਆ ਉਹ ਗੁੰਮ ਹੋ ਜੂਗੀ ਇਸ ਤਰ੍ਹਾਂ। ਦੂਜੀ ਸਾਈਡ ਵੀ ਲਾ ਸਕਦੇ ਹੋ, ਪਰ ਉੱਥੋਂ ਆਪਾਂ ਨੂੰ ਸਮਝ ਨਹੀਂ ਆਉਣੀ, ਇਸ ਲਈ ਆਪਾਂ ਇੱਧਰ ਨੂੰ ਹੀ ਰੱਖਣੀ ਆ। ਜਿਹੜੀ ਆਪਾਂ ਨੂੰ ਆਹ ਸਿਲਾਈ ਦਿਸੀ ਚੱਲੇ, ਆਪਾਂ ਇਹਦੇ ਉੱਪਰ ਉੱਪਰ ਹੀ ਦੁਬਾਰੇ ਸਿਲਾਈ ਲਗਾ ਦਾਂਗੇ। ਇਹਨੂੰ ਇਸ ਤਰ੍ਹਾਂ ਫੋਲਡ ਕਰਨਾ, ਦੇਖੋ ਇੱਥੇ ਲਾਈ ਸੀ ਇਸ ਤਰ੍ਹਾਂ, ਇੱਧਰ ਨੂੰ ਫੋਲਡ ਕਰਕੇ ਇੱਥੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਦੇਖੋ ਹੁਣ ਆਪਣੀ ਲੈਸ ਆ ਜਿਹੜੀ ਇਹ ਸਿਲਾਈ ਲਗਾਉਣ ਤੋਂ ਬਾਅਦ ਗੁੰਮ ਹੋ ਜਾਊਗੀ, ਇਸ ਦੇ ਉੱਪਰਲੀ ਸਾਈਡ ਕੋਈ ਵੀ ਸਿਲਾਈ ਨਹੀਂ ਆਉਂਦੀ। ਹਾਂਜੀ, ਦੇਖੋ ਦੋਨੋਂ ਸਾਈਡ ਆਪਣੀ ਲੈਸ ਲੱਗ ਗਈ। ਇਹ ਆਪਾਂ ਆਹ ਦੇਖੋ ਜਿਹੜਾ ਆਪਾਂ ਨਿਸ਼ਾਨ ਲਗਾਏ ਸੀ, ਇਹ ਆਪਾਂ ਇਹ ਤੋਂ ਬਾਅਦ ਚ ਉਹ ਕਰਾਂਗੇ ਸਿਲਾਈ ਸਾਰੀ ਕਮੀਜ਼ ਨੂੰ। ਪਹਿਲਾਂ ਆਪਾਂ ਲੈਸ ਅਟੈਚ ਕਰਦੇ ਹਾਂ ਤਾਂ ਜੋ ਪਲੋਈਆਂ ਦਾ ਆਪਾਂ ਨੂੰ ਹਿਸਾਬ ਆ ਸਕੇ। ਦੇਖੋ ਆਪਣੀ ਲੈਸ ਆ ਜਿਹੜੀ ਦੋਨੋਂ ਸਾਈਡ ਤੋਂ ਗੁੰਮ ਹੋ ਗਈ ਤੇ ਕਿੰਨੀ ਸਫਾਈ ਨਾਲ ਲੱਗੀ ਆ। ਇਹ ਆ ਗਈ ਬੈਕ ਸਾਈਡ ਇਹਦੀ। ਇਹਦੇ ਵਿੱਚ ਬਸ ਵੱਧ ਤੋਂ ਵੱਧ ਦੋਨੋਂ ਸਾਈਡ 'ਚ ਅੱਧਾ ਇੰਚ ਕੱਪੜਾ ਹੀ ਆਉਂਦਾ ਗਾ, ਤਾਂ ਤੁਸੀਂ ਅੱਧਾ ਇੰਚ ਵੱਧ ਹੀ ਰੱਖ ਸਕਦੇ ਹੋ ਬਸ, ਜ਼ਿਆਦਾ ਕੱਪੜਾ ਰੱਖਣ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ। ਇਸ ਦੇ ਉੱਪਰ ਵੀ ਕੋਈ ਸਿਲਾਈ ਨਹੀਂ ਹੈਗੀ। Thanks for watching.